ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੰਗਤ ਜਨ, ਆਪਾਂ ਅਨੰਦ ਸਾਹਿਬ ਦੀ ਬਾਣੀ ਨੂੰ ਪੜ੍ਹ ਰਹੇ ਹਾਂ ਤੇ ਸਮਝ ਰਹੇ ਹਾਂ। ਪਿਛਲੇ
ਆ ਲਾਉਣੀ ਉਤਲੀ ਸੁੱਚ।
ਪਿਛਲੇ ਵਿਚਾਰ ਵਿੱਚ ਆਪਾਂ ਪੜ੍ਹ ਰਹੇ ਸੀ ਕਿ ਕਿਸ ਤਰ੍ਹਾਂ ਗਿਆਨ ਇੰਦਰੇ ਨੇ ਜਿਹੜੇ ਉਹ ਪਰਮਾਤਮਾ ਨਾਲ ਜੁੜੇ ਰਹਿੰਦੇ ਹੈ, ਜਦੋਂ ਮਨ ਪਰਮਾਤਮਾ ਨਾਲ ਜੁੜਿਆ ਰਹਿੰਦਾ ਹੈ ਕਿਸ ਤਰ੍ਹਾਂ ਉਹ ਬਦਲ ਜਾਂਦੇ ਹੈ। ਪਹਿਲਾਂ ਉਹ ਇਸ ਸੰਸਾਰ ਨੂੰ ਹੋਰ ਤਰੀਕੇ ਨਾਲ ਵੇਖਦੇ ਸੀ, ਹੁਣ ਹੋਰ ਤਰੀਕੇ ਨਾਲ ਵੇਖਦੇ ਹੈ। ਲਾਸਟ ਅੰਤਿਮ ਜੋ ਗੱਲ ਸੀ ਉਹ ਸੀ ਅੱਖਾਂ ਦੀ। ਇਹ ਅੱਖਾਂ ਨੇ ਜਿਹੜੀਆਂ ਵੀ ਇਹ ਵੀ ਉਸ ਮਾਲਕ ਦੀਆਂ ਨੇ। ਪਹਿਲਾਂ ਇਹ ਸੰਸਾਰ ਨੂੰ ਹੋਰ ਨਜ਼ਰ ਨਾਲ ਵੇਖਦੀਆਂ ਸੀ, ਹੁਣ ਹੋਰ ਨਜ਼ਰ ਨਾਲ ਵੇਖਦੀਆਂ ਨੇ, ਕਿਉਂਕਿ ਹੁਣ ਪਰਮਾਤਮਾ ਨਿਗਾਹ ਆਉਂਦਾ ਸਾਰੇ ਕਿਤੇ ਆਕਾਰਾਂ ਵਿੱਚੋਂ। ਪਹਿਲਾਂ ਇਹ ਆਕਾਰਾਂ ਨੂੰ ਵੇਖ ਰਹੀਆਂ ਸੀ, ਸਵਾਰਥ ਦੇ ਅਧੀਨ ਚੱਲ ਰਹੀਆਂ ਸੀ, ਹੁਣ ਇਹ ਅੱਖਾਂ ਉਸ ਪਰਮਾਤਮਾ ਨੂੰ ਦੇ ਨਜ਼ਰੀਏ ਨਾਲ ਉਸ ਨੂੰ ਵੇਖਦੀਆਂ ਹਨ ਸੰਸਾਰ ਨੂੰ। ਸੋ ਆਓ ਇਸ ਤਰ੍ਹਾਂ ਹੀ ਗਿਆਨ ਇੰਦਰੀਆਂ ਦੇ ਵਿੱਚ ਫਿਰ ਕੰਨ ਵੀ ਇੱਕ ਗਿਆਨ ਇੰਦਰ ਹੈ। ਹੁਣ ਗੁਰੂ ਜੀ ਇਹਨੂੰ ਸੰਬੋਧਨ ਹੁੰਦੇ ਹੈ, ਏ ਸਰਬਣ ਮੇਰਿਓ ਸਾਚੇ ਸੁਣਨੇ ਨੂੰ ਪਠਾਏ। ਐ ਮੇਰੇ ਕੰਨੋਂ, ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਸੁਣਨ ਵਾਸਤੇ ਤੁਹਾਨੂੰ ਬਣਾਇਆ, ਪਰਮਾਤਮਾ ਨੇ ਬਣਾਇਆ ਤੁਹਾਨੂੰ। ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਸਾਚਾ ਸੁਣਨੇ ਨੂੰ ਪਠਾਏ, ਤੁਹਾਨੂੰ ਮਾਲਕ ਦੀਆਂ ਸਿਫਤ ਸਲਾਹਾਂ ਸੁਣਨ ਵਾਸਤੇ ਲਾਇਆ ਤੇ ਸਰੀਰ ਨਾਲ ਜੋੜਿਆ। ਐਸ ਕਰਕੇ ਤੁਸੀਂ ਉਸ ਮਾਲਕ ਦੀ ਬਾਣੀ ਸੁਣੋ, ਐਸ ਕਰਕੇ ਉਸ ਮਾਲਕ ਦੀ ਬਾਣੀ ਨੂੰ ਸੁਣਨਾ ਕਰੋ। ਜਿਤ ਸੁਣੀ ਮਨ ਹਰਿਆ ਹੋਆ, ਰਸਨਾ ਰਸ ਸਮਾਣੀ। ਜਿਸ ਮਾਲਕ ਦੀ ਬਾਣੀ ਨੂੰ ਸੁਣਿਆ, ਇਹ ਮਨ ਖੇੜੇ ਵਿੱਚ ਆ ਜਾਂਦਾ ਹੈ, ਆਨੰਦ ਵਿੱਚ ਆ ਜਾਂਦਾ ਹੈ ਤੇ ਇਹ ਰਸਨਾ ਉਸ ਮਾਲਕ ਦੇ ਰਸ ਵਿੱਚ ਸਮਾ ਜਾਂਦੀ ਹੈ, ਉਸ ਨਾਲ ਜੁੜ ਜਾਂਦੀ ਹੈ। ਇਸ ਕਰਕੇ ਗੁਰੂ ਜੀ ਕੀ ਕਹਿ ਰਿਹਾ ਹੈ? ਕੰਨਾਂ ਕੰਨਾਂ ਨੂੰ ਸੰਬੋਧਨ ਹੋ ਰਿਹਾ ਹੈ। ਕੰਨ ਕਿਹਦੇ ਕਰਕੇ ਸੁਣਦੇ ਹੈ? ਮਨ ਕਰਕੇ। ਤੇ ਮਨ ਕਰਕੇ ਪਰਮਾਤਮਾ ਦੀ ਬਾਣੀ ਨੂੰ ਸੁਣੀਏ ਇਹਨਾਂ ਕੰਨਾਂ ਰਾਹੀਂ। ਸਭ ਅਲਖ ਵਡਾਣੀ, ਤਾਕੀ ਗਤ ਕਹੀ ਨਾ ਜਾਏ। ਉਹ ਪਰਮਾਤਮਾ ਦੀ ਖੇਡ ਹੈ ਜਿਹੜੀ ਅਲੱਖ, ਦੇਖੀ ਨਹੀਂ ਜਾ ਸਕਦੀ, ਬਹੁਤ ਵੱਡੀ ਹੈ, ਬੇਅੰਤ ਹੈ, ਅਚਰਜ ਰੂਪ ਹੈ ਉਹਦਾ, ਦੱਸਿਆ ਨਹੀਂ ਜਾ ਸਕਦਾ ਕਿ ਇਹ ਨਹੀਂ ਕਿਹਾ ਜਾ ਸਕਦਾ ਕਿ ਪਰਮਾਤਮਾ ਕਿਹੋ ਜਿਹਾ ਹੈ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵੋ, ਸਾਚੇ ਸੁਣਨੇ ਨੂੰ ਪਠਾਏ। ਐ ਮੇਰੇ ਕੰਨੋ, ਤੁਹਾਨੂੰ ਪਰਮਾਤਮਾ ਨੇ ਸਰੀਰ ਨਾਲ ਐਸ ਕਰਕੇ ਲਾਇਆ ਕਿ ਤੁਸੀਂ ਉਸ ਮਾਲਕ ਦੀ ਬਾਣੀ ਸੁਣੋ, ਉਸ ਮਾਲਕ ਦੀ ਗੱਲ ਸੁਣੋ। ਤੇ ਐਸ ਕਰਕੇ ਨਾਨਕ ਜੀ ਆਖਦੇ ਐ, ਅੰਮ੍ਰਿਤ ਨਾਮ ਸੁਣੋ, ਉਸ ਮਾਲਕ ਦਾ ਗਿਆਨ ਪ੍ਰਾਪਤ ਕਰੋ, ਸਮਝੋ, ਉਸ ਨੂੰ ਸੁਣੋ, ਪਵਿੱਤਰ ਹੋਵੋ, ਤੁਸੀਂ ਵੀ ਪਵਿੱਤਰ ਹੋ ਜਾਓ।
ਹੁਣ ਜਦੋਂ ਬਾਣੀ ਸੁਣ ਕੇ ਮਨ ਪਵਿੱਤਰ ਹੋਏਗਾ ਨਾ, ਇਹ ਕੰਨ ਵੀ ਫਿਰ ਬਾਣੀ ਦੇ ਆਖੇ ਲੱਗਦੇ, ਮਨ ਦੇ ਆਖੇ ਲੱਗਦੇ ਹੈ, ਤੇ ਫਿਰ ਇਹ ਵੀ ਪਰਮਾਤਮਾ ਨਾਲ ਜੁੜ ਜਾਣਗੇ। ਹਰ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪੌਣ ਵਜਾਇਆ। ਗੁਰੂ ਜੀ ਨੇ ਉਸ ਕਹਿੰਦੇ ਉਸ ਪਰਮਾਤਮਾ ਨੇ ਜਿੰਦ ਨੂੰ ਸਰੀਰ ਗੁਫਾ ਵਿੱਚ ਟਿਕਾ ਕੇ ਤੇ ਫਿਰ ਇਹਦੇ ਵਿੱਚ ਬੋਲਣ ਦੀ ਸ਼ਕਤੀ ਦਿੱਤੀ ਹੈ। ਹੁਣ ਬੋਲੀਏ ਕੀ? ਉਹ ਵੀ ਗੁਰਬਾਣੀ ਬੋਲੀਏ, ਉਹ ਵੀ ਗੁਰਬਾਣੀ ਨਾਲ ਜੁੜੀਏ। ਤੇ ਇਹ ਬੋਲ ਸਾਡਾ ਕਿੱਥੋਂ ਆਉਂਦਾ? ਮਨ ਤੋਂ ਆਉਂਦਾ ਹੈ। ਬਜਾਇਆ ਬਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰੂ ਜੀ ਕਹਿੰਦੇ ਉਸ ਮਾਲਕ ਨੇ ਇਸ ਜਿੰਦ ਨੂੰ ਸਰੀਰ ਵਿੱਚ ਪਾ ਕੇ ਤੇ ਨੱਕ, ਕੰਨ ਆਦਿਕ ਕਰਮ ਇੰਦਰੀਆਂ ਨੂੰ ਪ੍ਰਤੱਖ ਤੌਰ ਤੇ ਬਣਾਇਆ, ਤੇ ਇੱਕ ਦਸਵਾਂ ਦੁਆਰ ਹੈ ਜਿਹੜਾ ਲੁਕਿਆ ਹੋਇਆ ਦਿਮਾਗ, ਉਹ ਲੁਕਵਾਂ ਹੈ, ਉਹ ਦਿਸਦਾ ਨਹੀਂ, ਪਰ ਉਹਦੀ ਸਪੀਡ ਬਹੁਤ ਹੈ, ਉਹ ਜ਼ਿਆਦਾ ਕੰਮ ਕਰ ਰਿਹਾ, ਉਹ ਬਾਹਰ ਦੌੜ ਵੀ ਜਲਦੀ ਰਿਹਾ। ਗੁਰਦੁਆਰੇ ਲਾਏ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ। ਪ੍ਰਭੂ ਜਿਨ੍ਹਾਂ ਨੂੰ ਪਰਮਾਤਮਾ ਨਾਲ ਜੋੜ ਦਿੰਦਾ ਹੈ ਤੇ ਨਾਮ ਦੀ ਸ਼ਰਧਾ ਬਖਸ਼ ਦਿੰਦਾ ਹੈ, ਗਿਆਨ ਆ ਜਾਂਦਾ ਹੈ, ਉਹਨਾਂ ਦਾ ਇਹ ਦਸਵਾਂ ਦੁਆਰ ਖੁੱਲ੍ਹ ਜਾਂਦਾ ਹੈ। ਉਹਨਾਂ ਨੂੰ ਸਿਮਰਨ ਦੀ ਵਿਚਾਰ ਸੱਤਿਆ ਮਿਲ ਜਾਂਦੀ ਹੈ, ਉਹਨਾਂ ਨੂੰ ਆਤਮਿਕ ਮੂਲ ਪਤਾ ਲੱਗ ਜਾਂਦਾ ਹੈ। ਤਹ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨ ਜਾਈ ਪਾਇਆ। ਉਸ ਅਵਸਥਾ ਵਿੱਚ ਮਨੁੱਖਾਂ ਨੂੰ ਅਨੇਕਾਂ ਰੰਗਾਂ ਰੂਪਾਂ ਵਿੱਚ ਵਿਆਪਕ ਪ੍ਰਭੂ ਦਾ ਉਹ ਨਾਮ ਰੂਪਾਂ ਚੋਂ ਨੌ ਖਜ਼ਾਨਿਆਂ ਦਾ ਭੰਡਾਰ ਵੀ ਪ੍ਰਾਪਤ ਹੋ ਜਾਂਦਾ ਹੈ, ਜਿਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਜਾਣੀ ਜਦੋਂ ਦਸਵਾਂ ਦਵਾਰ ਖੁੱਲ੍ਹ ਜਾਂਦਾ ਹੈ, ਵਿਚਾਰ ਚੱਲ ਪੈਂਦਾ ਹੈ, ਹਰ ਥਾਂ, ਹਰ ਜਗ੍ਹਾ, ਹਰ ਸਮੇਂ ਉਹ ਪਰਮਾਤਮਾ ਹੈ ਤੇ ਉਹ ਦਿਸਦਾ ਬੰਦੇ ਨੂੰ, ਨਜ਼ਰੀ ਆਉਂਦਾ ਹੈ। ਇਹ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ। ਕਹੈ ਨਾਨਕ ਹਰ ਪਿਆਰੇ ਜੀਓ, ਗੁਫਾ ਅੰਦਰ ਰੱਖ ਕੇ ਬਾਜਾ ਪੌਨ ਵਜਾਇਆ। ਗੁਰੂ ਜੀ ਕਹਿੰਦੇ ਇਸ ਸਰੀਰ ਰੂਪੀ ਗੁਫਾ ਵਿੱਚ ਉਸ ਮਾਲਕ ਨੇ ਇਸ ਜਿੰਦ ਨੂੰ ਰੱਖਿਆ ਹੋਇਆ ਹੈ ਤੇ ਬੋਲਣ ਦੀ ਸ਼ਕਤੀ ਦਿੱਤੀ ਹੋਈ ਹੈ। ਇਹਦਾ ਮਤਲਬ ਸਾਡਾ ਜਿਹੜਾ ਬੋਲਣ ਦੀ ਸ਼ਕਤੀ ਹੈ ਨਾ, ਇਹ ਵੀ ਮੇਰੀ ਨਹੀਂ ਹੈ, ਇਹ ਵੀ ਉਸ ਮਾਲਕ ਦੀ ਹੈ। ਐਸ ਕਰਕੇ ਫਿਰ ਜੇ ਇਹ ਮਾਲਕ ਦਾ ਦਿੱਤਾ ਹੋਇਆ ਸਾਰਾ ਸਮਾਨ ਹੈ, ਮਾਲਕ ਦੀਆਂ ਦਿੱਤਾ ਹੋਇਆ ਸਾਰਾ ਹੀ ਗੁਣ ਨੇ, ਤੇ ਫਿਰ ਮੈਂ ਮਾਲਕ ਦੇ ਗੁਣ ਗਾਵਾਂ, ਇਸ ਰਸਨਾ ਨਾਲ ਵੀ ਉਸ ਮਾਲਕ ਦੇ ਗੁਣ ਗਾਵਾਂ। ਇਹ ਸਾਚਾ ਸੋਹਿਲਾ ਸਾਚੇ ਘਰ ਗਾਓ। ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਗੁਰੂ ਜੀ ਕਹਿੰਦੇ ਸਾਚੈ ਘਰ ਗਾਓ। ਸਾਚੈ ਘਰ ਦਾ ਮਤਲਬ ਸੰਗਤ ਵਿੱਚ ਜੁੜ ਕੇ, ਗੁਰੂ ਦੀ ਸੰਗਤ ਵਿੱਚ ਜੁੜ ਕੇ। ਗੁਰਬਾਣੀ ਵੀ ਸੱਚ ਹੈ ਨਾ, ਗੁਰਬਾਣੀ ਨਾਲ ਜੁੜ ਕੇ ਉਸ ਮਾਲਕ ਦੀ ਸਿਫਤ ਸਲਾਹ ਗਾਈਏ, ਕਿਉਂਕਿ ਇਹ ਗੁਫਾ ਦੇ ਅੰਦਰ ਜਿਹੜਾ ਬਾਜਾ ਵੱਜ ਰਿਹਾ ਨਾ, ਆਵਾਜ਼ ਆ ਰਹੀ ਹੈ ਜਿਹੜੀ, ਉਸ ਮਾਲਕ ਦੀ ਹੈ, ਉਸ ਮਾਲਕ ਵੱਲੋਂ ਬਖਸ਼ਿਸ਼ ਹੈ ਇਹ। ਇਸ ਕਰਕੇ ਇਹਦਾ ਲਾਹਾ ਲਈਏ।
ਗਾਵੋ ਤੈ ਸੋਹਿਲਾ ਕਰ ਸਾਚੈ, ਜਿੱਥੇ ਸਦਾ ਸੱਚ ਧਿਆਵੈ। ਗੁਰੂ ਜੀ ਕਹਿੰਦੇ ਉਸ ਸੰਗਤ ਵਿੱਚ ਬੈਠ ਕੇ ਆਤਮਿਕ ਆਨੰਦ ਮਾਣੀਏ ਜਿੱਥੇ ਹਮੇਸ਼ਾ ਪਰਮਾਤਮਾ ਦੀਆਂ ਗੱਲਾਂ ਹੁੰਦੀਆਂ ਨੇ, ਜਿੱਥੇ ਪਰਮਾਤਮਾ ਸਿਫਤ ਸਲਾਹ ਹੁੰਦੀ ਹੈ ਉਸ ਦੀ, ਸਦਾ ਸਥਿਰ ਰਹਿਣ ਵਾਲੇ ਪ੍ਰਭੂ ਨੂੰ ਗਾਇਆ ਜਾਂਦਾ। ਹੁਣ ਗਾਇਆ ਜਾਣਾ, ਉਸ ਨੂੰ ਮੰਨਣਾ, ਉਹਦੇ ਹੁਕਮ ਨੂੰ ਮੰਨਣਾ, ਸਮਝਣਾ, ਉਹਦੇ ਨਾਲ ਜੁੜਨਾ। ਸੱਚੋ ਧਿਆਵੈ ਜਾਂ ਤੁਧ ਭਾਵੈ, ਗੁਰਮੁਖ ਜਿਨਾ ਬੁਝਾਵੈ। ਹੇ ਪ੍ਰਭੂ, ਤੈਨੂੰ ਸਦਾ ਥਿਰ ਥਿਰ ਨੂੰ ਤਦੋਂ ਹੀ ਜੀਵ ਸਿਮਰਦੇ ਹਨ ਜਦੋਂ ਤੈਨੂੰ ਚੰਗੇ ਲੱਗਦੇ ਆ, ਜਿਨ੍ਹਾਂ ਨੂੰ ਤੂੰ ਗੁਰੂ ਦੀ ਰਾਹੀਂ ਇਹ ਸਮਝ ਬਖਸ਼ ਦਿੰਦਾ ਹੈ। ਦੇਖੋ ਹੁਣ ਸਮਝ ਕਿੱਥੋਂ ਆਉਣੀ ਹੈ? ਗੁਰੂ ਕੋਲੋਂ, ਕਿਉਂਕਿ ਗੁਰੂ ਸਾਡੇ ਕੋਲ ਸਾਕਸ਼ਾਤ ਹੈ ਨਾ। ਅਸੀਂ ਪਰਮਾਤਮਾ ਨੂੰ ਜਾਣਦੇ ਨਹੀਂ, ਪਰਮਾਤਮਾ ਨੂੰ ਅਸੀਂ ਜਾਣਨਾ ਹੈ। ਜਾਣਨਾ ਕਿਹਦੇ ਰਾਹੀਂ ਹੈ? ਗੁਰੂ ਦੇ ਰਾਹੀਂ। ਇਹ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੈ। ਗੁਰੂ ਜੀ ਕਹਿੰਦੇ ਸਦਾ ਤੇ ਰਹਿਣ ਵਾਲਾ ਮਾਲਕ ਸਾਰਿਆਂ ਦਾ ਮਾਲਕ ਹੈ ਉਹ, ਤੇ ਉਹ ਮਿਹਰ ਕਰਦਾ ਤੇ ਜੀਵ ਉਸ ਨਾਲ ਜੁੜ ਜਾਂਦੇ ਹੈ, ਜੀਵ ਉਸ ਨੂੰ ਪ੍ਰਾਪਤ ਕਰ ਲੈਂਦੇ ਹੈ, ਸਮਝ ਲੈਂਦੇ ਹੈ, ਸਮਝ ਪੈ ਜਾਂਦੀ ਹੈ। ਕਹੈ ਨਾਨਕ ਸੱਚ ਸੋਹਿਲਾ, ਸੱਚੇ ਕਰ ਗਾਵੇ। ਗੁਰੂ ਜੀ ਕਹਿੰਦੇ, ਨਾਨਕ ਜੀ ਆਖਦੇ ਹੈ ਉਹ ਸਤ ਸੰਗਤ ਵਿੱਚ ਬੈਠ ਕੇ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਗਾਉਂਦੇ ਹੈ। ਹੁਣ ਜੋ ਆਖਰੀ ਬੰਦ ਹੈ ਅਨੰਦ ਸਾਹਿਬ ਜੀ ਦਾ, ਆਪਾਂ ਰੋਜ਼ ਹੀ ਪੜ੍ਹਦੇ ਹਾਂ, ਆਮ ਪੜ੍ਹਿਆ ਜਾਂਦਾ ਹੈ, ਉਸ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਆਨੰਦ ਸੁਣੋ ਬੜ ਭਾਗਿਓ, ਸਗਲ ਮਨੋਰਥ ਪੂਰੇ। ਐ ਵੱਡੇ ਭਾਗਾਂ ਵਾਲੇ ਵਾਲੇ ਜੀਵੋ, ਗੁਰੂ ਜੀ ਕਹਿੰਦੇ ਸੋਚੋ ਵਿਚਾਰੋ ਆਨੰਦ ਹੈ ਕੀ, ਆਨੰਦ ਹੈ ਕੀ। ਇੱਥੇ ਸਾਰੇ ਸੰਕਲਪ ਨੇ ਜਿਹੜੇ ਸਿਰੇ ਚੜ੍ਹ ਜਾਂਦੇ ਆ। ਹੁਣ ਵੱਡਾ ਸੰਕਲਪ ਕਿਹੜਾ ਹੈ? ਪਰਮਾਤਮਾ ਨੂੰ ਮਿਲਣ ਦਾ। ਜਦੋਂ ਪਰਮਾਤਮਾ ਨੂੰ ਮਿਲ ਗਏ ਤੇ ਫਿਰ ਸਾਰੀਆਂ ਇੱਛਾਵਾਂ ਮਰ ਜਾਣਗੀਆਂ। ਦੇਖੋ ਨਾ ਗੁਰੂ ਜੀ ਇੱਕ ਜਪਜੀ ਆਪਣੇ ਬਾਣੀ ਵਿੱਚੋਂ ਇੱਕ ਸ਼ਬਦ ਹੈ ਕਿ ਮੈਂ ਤੇਰੇ ਦਰ ਦਾ ਢਾਡੀ ਹਾਂ ਤੇ ਮੈਂ ਤੇਰੇ ਦਰ ਦਾ ਮੰਗਤਾ। ਪਰ ਗੁਰੂ ਜੀ ਆਖਰ ਤੇ ਉਸ ਸ਼ਬਦ ਵਿੱਚ ਕਹਿੰਦੇ ਹੈ ਕਿ ਜਦੋਂ ਤੂੰ ਪਰ ਪ੍ਰਭੂ ਜੀ ਤੁਸੀਂ ਮੈਨੂੰ ਮਿਲ ਗਏ, ਮੈਨੂੰ ਮੰਗਣ ਚਿੱਤ ਨਾ ਆਇਆ, ਮੰਗਾਂ ਗਿਰ ਗਈਆਂ, ਮੰਗਾਂ ਪੂਰੀਆਂ ਹੋ ਗਈਆਂ, ਮੰਗਾਂ ਮੰਗਣ ਦੀ ਲੋੜ ਨਹੀਂ ਰਹਿੰਦੀ। ਜਦੋਂ ਉਸ ਮਾਲਕ ਨੂੰ ਸਮਝ ਲਈਏ, ਉਸ ਮਾਲਕ ਨਾਲ ਜੁੜ ਜਾਈਏ, ਸਾਰੇ ਸੰਕਲਪ ਸਿਰੇ ਚੜ੍ਹ ਜਾਂਦੇ ਹੈ। ਇਹ ਆਨੰਦ ਹੈ, ਆਨੰਦ ਬਣ ਗਿਆ ਜਦੋਂ ਤ੍ਰਿਸ਼ਨਾਵਾਂ ਹੀ ਮਰ ਗਈਆਂ, ਆਨੰਦਮਈ ਜੀਵਨ ਬਣ ਗਿਆ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਜਦੋਂ ਉਹ ਮਾਲਕ ਹੀ ਮਿਲ ਗਿਆ ਤੇ ਫਿਰ ਚਿੰਤਾ ਹੁਣ ਕਾਹਦੀ ਰਹਿ ਗਈ? ਉਹਦੀ ਸਮਝ ਪੈ ਗਈ, ਉਹੀ ਸਭ ਕੁਝ ਕਰਾਈ ਜਾ ਰਿਹਾ, ਉਹੀ ਮੈਂ ਕਰੀ ਜਾ ਰਿਹਾ ਜੋ ਮੇਰੇ ਤੋਂ ਕਰਾਈ ਜਾ ਰਿਹਾ, ਉਹੀ ਸਾਰੇ ਸੰਸਾਰ ਵਿੱਚ ਚੱਲ ਰਿਹਾ। ਤੇ ਜਦੋਂ ਉਸ ਦੀ ਸਮਝ ਪੈ ਗਈ ਤੇ ਫਿਰ ਵਸੂਰੇ, ਚਿੰਤਾਵਾਂ, ਕਲੇਸ਼, ਅੰਦਰ ਦੀਆਂ ਜਿਹੜੀਆਂ ਜਲਣਾ ਸੀ ਉਹ ਮੁੱਕ ਗਈਆਂ, ਮੱਥੇ ਦੀਆਂ ਤਿਉੜੀਆਂ ਮਿਟ ਗਈਆਂ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਪਰ ਇਹ ਬਣਿਆ ਕਿਸ ਤਰ੍ਹਾਂ?
ਜਦੋਂ ਗੁਰੂ ਜੀ ਦੀ ਸੱਚੀ ਬਾਣੀ ਨੂੰ ਸੁਣਿਆ, ਇੱਥੇ ਸੁਣਨ ਦਾ ਮਤਲਬ ਸੁਣ ਕੇ ਸਮਝਿਆ ਤੇ ਹਿਰਦੇ ਵਿੱਚ ਵਸਾਇਆ, ਇਹ ਜਿਹੜੇ ਮਨ ਦੇ ਰੋਗ, ਦੁੱਖ, ਸੰਤਾਪ, ਕਲਪਨਾ, ਇਹ ਸਾਰੀ ਮੁੱਕ ਗਈ, ਕਿਉਂਕਿ ਸਮਝ ਆਉਂਦੀ ਗਈ। ਜਿਵੇਂ ਜਿਵੇਂ ਪਰਮਾਤਮਾ ਦੀ ਸਮਝ ਆਉਂਦੀ ਗਈ, ਇਹ ਸੰਸਾਰਕ ਜਿਹੜੀਆਂ ਚਿੰਤਾਵਾਂ ਸੀ ਇਹ ਮੁੱਕਦੀਆਂ ਗਈਆਂ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਜਿਹੜੇ ਵੀ ਗੁਰਮੁਖ ਜਨ ਗੁਰੂ ਦੀ ਦੇ ਰਾਹੀਂ ਸਿਫਤ ਸਲਾਹ ਦੀ ਬਾਣੀ ਨਾਲ ਜੁੜਦੇ ਹੈ ਤੇ ਇਹ ਬਾਣੀ ਦੇ ਨਾਲ ਸਾਂਝ ਪਾਉਣੀ ਸਿੱਖ ਲੈਂਦੇ ਹੈ, ਗੁਰੂ ਜੀ ਕਹਿੰਦੇ ਭਏ ਸਰਸੇ ਸੈਰਸੇ, ਆਨੰਦ ਭਰਪੂਰ ਹੋ ਜਾਂਦੇ ਹੈ, ਉਹਨਾਂ ਦੇ ਅੰਦਰ ਆਨੰਦ ਖੇੜਾ ਆ ਜਾਂਦਾ ਹੈ। ਸੁਣਤੇ ਪਨੀਤ ਕਹਤੇ ਪਵਿੱਤ, ਸਤਿਗੁਰ ਰਿਹਾ ਭਰਪੂਰੇ। ਗੁਰੂ ਜੀ ਕਹਿੰਦੇ ਜਿਹੜੇ ਬਾਣੀ ਨੂੰ ਸੁਣਦੇ ਆ ਉਹ ਵੀ ਪਵਿੱਤਰ, ਜਿਹੜੇ ਕਹਿੰਦੇ ਆ ਉਹ ਵੀ ਪਵਿੱਤਰ। ਕਿਉਂ? ਕਿਉਂਕਿ ਇਸ ਬਾਣੀ ਵਿੱਚ ਉਹਨਾਂ ਨੂੰ ਸਤਿਗੁਰੂ ਦਿਸਦਾ ਹੈ। ਯਾਨੀ ਬਾਣੀ ਸਤਿਗੁਰ ਦਾ ਉਪਦੇਸ਼ ਹੈ, ਉਹਦੇ ਨਾਲ ਜੁੜੀਏ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਨਾਨਕ ਬੇਨਤੀ ਕਰਦਾ ਹੈ, ਜਿਹੜੇ ਬੰਦੇ ਗੁਰੂ ਦੀ ਚਰਨੀ ਲੱਗ ਜਾਂਦੇ ਆ ਨਾ, ਉਹ ਉਹਨਾਂ ਦੇ ਅੰਦਰ ਇੱਕ ਰਸ ਬਾਜੇ ਵੱਜਦੇ ਹੈ, ਉਹਨਾਂ ਦਾ ਅੰਦਰ ਆਤਮਿਕ ਆਨੰਦ ਪੈਦਾ ਹੋ ਜਾਂਦਾ ਹੈ, ਉਹਨਾਂ ਦੀ ਜੀਵਨ ਰੌ ਇੱਕ ਰਸ ਹੋ ਜਾਂਦੀ ਹੈ। ਚਿੰਤਾ ਮਿਟ ਗਈ, ਫਿਕਰ ਮਿਟ ਗਿਆ, ਤ੍ਰਿਸ਼ਨਾਵਾਂ ਪੂਰੀਆਂ ਹੋ ਗਈਆਂ, ਮਰ ਗਈਆਂ। ਹੁਣ ਇੱਕ ਅਕਾਲ ਪੁਰਖ ਵਾਹਿਗੁਰੂ ਦਿਸ ਰਿਹਾ ਹਰ ਥਾਂ, ਹਰ ਜਗ੍ਹਾ, ਹਰ ਸਮੇਂ। ਤੇ ਫਿਰ ਕੀ ਹੋਏਗਾ? ਆਨੰਦਮਈ ਜੀਵਨ ਨਹੀਂ ਹੋਏਗਾ? ਆਨੰਦਮਈ ਜੀਵਨ ਹੋਏਗਾ। ਤੇ ਐਸੇ ਕਰਕੇ ਗੁਰੂ ਜੀ ਕਹਿੰਦੇ ਹੈ, ਗੁਰੂ ਜੀ ਨੇ ਬਾਣੀ ਇੱਥੋਂ ਸ਼ੁਰੂ ਕੀਤੀ ਸੀ, ਆਨੰਦ ਭਇਆ ਮੇਰੀ ਮਾਏ, ਕਦੋਂ? ਸਤਿਗੁਰੂ ਮੈਂ ਪਾਇਆ। ਜਦੋਂ ਪੂਰੇ ਗੁਰੂ ਦਾ ਗਿਆਨ ਮੇਰੇ ਅੰਦਰ ਵਸ ਗਿਆ, ਉਸ ਮਾਲਕ ਨਾਲ ਮੈਂ ਜੁੜ ਗਿਆ, ਮੇਰੀਆਂ ਸਾਰੀਆਂ ਤ੍ਰਿਸ਼ਨਾਵਾਂ ਮੁੱਕ ਗਈਆਂ, ਅੰਦਰ ਰਸ ਭਰਪੂਰ ਹੋ ਗਿਆ ਤੇ ਹੁਣ ਮੈਂ ਆਨੰਦ ਵਿੱਚ ਰਹਿਣਾ। ਇਸ ਤਰ੍ਹਾਂ ਮੇਰਾ ਜੀਵਨ ਆਨੰਦਮਈ ਬਣ ਗਿਆ। ਇਹ ਸਤਿਗੁਰੂ ਜੀ ਸਾਨੂੰ ਸਾਰੀ ਬਾਣੀ ਵਿੱਚ ਸਮਝਾ ਗਏ ਹੈ। ਸੋ ਆਪਾਂ ਬਾਣੀ ਪੜ੍ਹੀਏ ਤੇ ਸਮਝੀਏ ਤੇ ਵਿਚਾਰਦੇ ਰਹੀਏ ਤਾਂ ਸਾਡਾ ਜੀਵਨ ਬਦਲੇਗਾ।